ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਟੀਵੀ ਅਦਾਕਾਰ hina khan ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ, ਜੋ ਕਿ ਗਿੱਪੀ ਗਰੇਵਾਲ ਜੀ ਦੇ ਨਾਲ ਵੀ ਕੰਮ ਕਰ ਚੁੱਕੇ ਨੇ ਫਿਲਮਾਂ ਦੇ ਵਿੱਚ, ਛਿੰਦਾ ਛਿੰਦਾ ਨੋ ਪਾਪਾ ਦੇ ਹਿੱਸਾ ਬਣੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ hina khan ਜੀ ਕੈਂਸਰ ਦੀ ਬਿਮਾਰੀ ਦੇ ਨਾਲ ਲੜ ਰਹੇ ਨੇ। ਜੀ ਹਾਂ, ਕੈਂਸਰ ਨਾਲ ਜੂਝ ਰਹੀ ਹੈ hina khan, ਤੀਜੀ ਸਟੇਜ ਦੇ ਉੱਪਰ ਪਹੁੰਚੀ ਹੈ ਇਹ ਭਿਆਨਕ ਬਿਮਾਰੀ। hina khan ਨੇ ਆਪਣੇ ਹੌਸਲੇ ਬੁਲੰਦ ਰੱਖਦਿਆਂ ਹੋਇਆ ਇਸ ਬਿਮਾਰੀ ਦਾ ਇਲਾਜ ਕਰਵਾਉਣਾ ਸ਼ੁਰੂ ਕੀਤਾ, ਹਸਪੀਟਲ ਦੇ ਵਿੱਚ ਐਡਮਿਟ ਹੋਏ। hina khan ਨੇ ਹੱਸਦੇ ਹੋਏ ਆਪਣੇ ਹੱਥੀਂ ਕੱਟੇ ਵਾਲ। ਜੀ ਹਾਂ, ਧੀ ਨੂੰ ਦੇਖ ਕੇ ਮਾਂ ਦੇ ਨਹੀਂ ਰੁਕੇ ਹੰਝੂ, ਘੁੱਟ ਕੇ ਧੀ ਨੂੰ ਪਾਈ ਸੀ ਜੱਫੀ ਅਤੇ ਦਿੱਤਾ ਹੌਸਲਾ। ਅਜਿਹੀ ਹਾਲਤ ਵਿੱਚ ਵੇਖ ਕੇ hina khan ਦੀ ਮਦਰ ਉਸ ਨੂੰ ਵੇਖ ਕੇ ਭਾਵੁਕ ਹੋਈ। ਤਸਵੀਰਾਂ ਵਿੱਚ ਅਸੀਂ ਦੇਖ ਸਕਦੇ ਹਾਂ ਕਿ hina khan ਬਿਨਾਂ ਕਿਸੇ ਡਰ ਤੋਂ ਆਪਣੀ ਹਿੰਮਤ ਵਿਖਾ ਰਹੀ ਹੈ ਅਤੇ ਵਾਲ ਕੱਟੇ ਜਾ ਰਹੇ ਨੇ। ਅਸੀਂ ਅਰਦਾਸ ਕਰਦੇ ਹਾਂ ਕਿ hina khan ਜੀ ਨੂੰ ਜੋ ਬ੍ਰੈਸਟ ਕੈਂਸਰ ਦੀ ਬਿਮਾਰੀ ਹੈ, ਜਲਦ ਤੋਂ ਜਲਦ ਠੀਕ ਹੋਣ ਅਤੇ ਉਹ ਆਪਣੇ ਪਰਿਵਾਰ ਵਿੱਚ ਖੁਸ਼ੀ ਵਸਣ।